ਜਦੋਂ ਰਾਤ ਨੂੰ ਸਿਮਰ ਦੇ ਬਾਪੂ ਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਲੱਗੀ ਤਾਂ ਮੈਂ ਸਿਮਰ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਸਿਮਰ ਮੈਨੂੰ ਕਹਿਣ ਲੱਗਾ, ਮਾਂ, ਮੈਨੂੰ ਹੁਣ ਨੀਂਦ ਆਈ ਆ, ਆਪਾਂ ਸਵੇਰੇ ਚੱਲਦੇ ਆਂ ਡਾਕਟਰ ਕੋਲ, ਤੇ ਦਰਵਾਜ਼ਾ ਬੰਦ ਕਰ ਲਿਆ। ਪਰ ਸਵੇਰ ਤੱਕ ਤਾਂ ਸਿਮਰ ਦੇ ਬਾਪੂ ਦੀ ਮੌਤ ਹੋ ਚੁੱਕੀ ਸੀ ਤੇ ਮੈਂ ਉਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਤੇ ਫਿਰ ਮੈਂ। ਬੇਬੇ ਭੁੱਖ ਤੋਂ ਪਰੇਸ਼ਾਨ ਸੀ। ਕੋਮਲ ਨੇ ਸਵੇਰ ਤੋਂ ਉਸ ਨੂੰ ਖਾਣ ਲਈ ਕੁਝ ਨਾ ਦਿੱਤਾ। ਕੋਮਲ ਬੇਬੇ ਦੀ ਨੂੰਹ ਸੀ। ਉਸ ਨੇ ਨਾਸ਼ਤੇ ਲਈ ਮੂਲੀ ਦੇ ਪਰਾਂਠੇ ਬਣਾਏ ਸਨ। ਆਪ ਤਾਂ ਉਹਨਾਂ ਨੇ ਰੱਜ ਕੇ ਸਵੇਰੇ ਪਰੌਂਠੇ ਖਾ ਲਏ ਤੇ ਹੁਣ ਪਰੌਂਠੇ ਵੀ ਖਤਮ ਹੋ ਗਏ ਸਨ। ਹੁਣ ਕੋਮਲ ਦਾ ਕੁਝ ਖਾਣ ਨੂੰ ਜੀਅ ਨਹੀਂ ਕਰ ਰਿਹਾ ਸੀ, ਇਸ ਲਈ ਉਹ ਕੁਝ ਬਣਾਉਣਾ ਨਹੀਂ ਚਾਹੁੰਦੀ ਸੀ। ਪਰ ਬੇਬੇ ਦੁਪਹਿਰ ਦੇ ਖਾਣੇ ਦੀ ਉਡੀਕ ਕਰ ਰਹੀ ਸੀ। ਅੱਤ ਦੀ ਭੁੱਖ ਤੋਂ ਤੰਗ ਆ ਕੇ ਬੇਬੇ ਕੋਮਲ ਨੂੰ ਕਹਿਣ ਲੱਗੀ, ਕੋਮਲ, ਮੈਨੂੰ ਬਹੁਤ ਭੁੱਖ ਲੱਗੀ ਹੈ, ਪੁੱਤ ਕੁਝ ਖਾਣ ਨੂੰ ਦੇ ਦੇ। ਬੇਬੇ ਦੀ ਗੱਲ ਸੁਣ ਕੇ ਕੋਮਲ ਨੇ ਟੇਢੇ ਜਿਹੇ ਮੂੰਹ ਨਾਲ ਕਿਹਾ, ਤੁਹਾਨੂੰ ਦਿਨ ਭਰ ਭੁੱਖ ਹੀ ਲੱਗਦੀ ਰਹਿੰਦੀ ਹੈ, ਤੈਨੂੰ ਵਿਹਲੀ ਨੂੰ ਹੋਰ ਕੋਈ ਕੰਮ ਨਹੀਂ? ਉੱਥੇ ਮੇਜ਼ 'ਤੇ ਛੋਲੇ ਰੱਖੇ ਹੋਏ ਹਨ, ਉਹੀ ਖਾ ਲਾ ਤੇ ਪਾਣੀ ਪੀ ਕੇ ਸੌਂ ਜਾ। ਮੈਂ ਅੱਜ ਆਪਣੇ ਦੋਸਤ ਨਾਲ ਫਿਲਮ ਵੇਖਣ ਜਾ ਰਹੀ ਹਾਂ। ਇਹ ਸੁਣ ਕੇ ਬੇਬੇ ਦਾ ਮਨ ਉਦਾਸ ਹੋ ਗਿਆ। ਫਿਰ ਬੇਬੇ ਨੇ ਹੌਲੀ ਜਿਹੀ ਕਿਹਾ, ਮੈਂ ਆਪਣੇ ਆਪ ਬਣਾ ਲੈਂਦੀ ਹਾਂ ਫਿਰ ਕੁਝ ਖਾਣ ਨੂੰ। ਕੋਮਲ ਨੇ ਗੁੱਸੇ ਵਿੱਚ ਕਿਹਾ, ਕੋਈ ਲੋੜ ਨਹੀਂ ਕੁਝ ਬਣਾਉਣ ਦੀ। ਕੋਮਲ ਰਸੋਈ ਵਿੱਚ ਚਲੀ ਗਈ ਅਤੇ ਉਸਨੇ ਰਾਤ ਵਾਲੀ ਬੇਹੀ ਰੋਟੀ ਚੁੱਕ ਕੇ ਅਚਾਰ ਨਾਲ ਬੇਬੇ ਨੂੰ ਦੇ ਦਿੱਤੀ ਕਿ ਆਹ ਖਾ ਲਾ। ਇਹ ਕਹਿ ਕੇ ਕੋਮਲ ਫਿਲਮ ਵੇਖਣ ਘਰੋਂ ਨਿਕਲ ਗਈ। ਬੇਹੀ ਰੋਟੀ ਹੋਣ ਕਰਕੇ ਬੇਬੇ ਤੋਂ ਚੱਬੀ ਨਾ ਗਈ। ਬੇਬੇ ਨੇ ਗੁੱਸੇ ਵਿੱਚ ਰੋਟੀ ਡਸਟਬਿਨ ਵਿੱਚ ਸੁੱਟ ਦਿੱਤੀ। ਇਸ ਤੋਂ ਬਾਅਦ ਬੇਬੇ ਨੇ ਚੌਲ ਬਣਾ ਲਏ ਤੇ ਰੱਜ ਕੇ ਖਾਧੇ। ਸਾਰੇ ਭਾਂਡਿਆਂ ਨੂੰ ਧੋ ਕੇ ਰਸੋਈ ਦੀ ਸਫਾਈ ਕਰ ਦਿੱਤੀ। ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਭਾਵੇਂ ਕੋਮਲ ਨੇ ਖਾਣਾ ਬਣਾਉਣ ਤੋਂ ਮਨ੍ਹਾ ਕਰ ਦਿੱਤਾ ਸੀ, ਪਰ ਇਹ ਘਰ ਉਸ ਦਾ ਵੀ ਸੀ ਅਤੇ ਉਹ ਆਪਣਾ ਖਾਣਾ ਖੁਦ ਬਣਾ ਸਕਦੀ ਸੀ। ਅਗਲੇ ਦਿਨ ਸਵੇਰੇ ਬੇਬੇ ਆਪਣੇ ਕਮਰੇ ਵਿੱਚ ਬੈਠੀ ਸੀ ਤਾਂ ਉਸ ਦਾ ਬੇਟਾ ਸਿਮਰ ਉੱਥੇ ਆਇਆ। ਕਹਿਣ ਲੱਗਾ, ਮਾਤਾ ਜੀ, ਅੱਜ ਕੱਲ੍ਹ ਮਹਿੰਗਾਈ ਬਹੁਤ ਵੱਧ ਗਈ ਹੈ। ਘਰ ਦਾ ਖਰਚਾ ਚਲਾਉਣਾ ਮੇਰੇ ਲਈ ਬਹੁਤ ਔਖਾ ਹੋ ਰਿਹਾ ਹੈ। ਇਸ ਦੇ ਨਾਲ ਹੀ ਪਾਪਾ ਦੀ ਬਰਸੀ 'ਤੇ ਵੀ ਕਾਫੀ ਖਰਚਾ ਹੋਇਆ ਸੀ। ਮਾਤਾ ਜੀ, ਮੈਂ ਸੋਚ ਰਿਹਾ ਸੀ ਕਿ ਇੱਕ ਕਮਰਾ ਕਿਰਾਏ 'ਤੇ ਦੇ ਦਿੱਤਾ ਜਾਵੇ, ਜਿਸ ਨਾਲ ਖਰਚੇ ਵਿੱਚ ਕੁਝ ਮਦਦ ਹੋ ਜਾਵੇਗੀ। ਬੇਬੇ ਨੇ ਕਿਹਾ, ਪੁੱਤ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਕਰੋ। ਇਸ ਤੋਂ ਬਾਅਦ ਸਿਮਰ ਨੇ ਆਪਣਾ ਗਲਾ ਸਾਫ਼ ਕੀਤਾ ਅਤੇ ਕਿਹਾ, ਮਾਂ, ਆਪਣਾ ਕਮਰਾ ਖਾਲੀ ਕਰੋ ਅਤੇ ਹੇਠਾਂ ਛੋਟੇ ਕਮਰੇ ਵਿੱਚ ਸ਼ਿਫਟ ਹੋ ਜਾਓ। ਬੇਬੇ ਇਹ ਸੁਣ ਕੇ ਹੈਰਾਨ ਹੋ ਗਈ ਤੇ ਕਹਿਣ ਲੱਗੀ, ਸਿਮਰ, ਉੱਥੇ ਤਾਂ ਟਾਇਲਟ ਵੀ ਨਹੀਂ ਹੈ। ਸਿਮਰ ਨੇ ਕਿਹਾ, ਮਾਂ, ਤੁਸੀਂ ਬਾਹਰ ਵਾਲੀ ਟਾਇਲਟ ਵਰਤ ਲਿਆ ਕਰਿਓ।
ਜਿਸ ਨੂੰ ਅਸੀਂ ਕਿਰਾਏ 'ਤੇ ਕਮਰਾ ਦੇਣ ਜਾ ਰਹੇ ਹਾਂ, ਉਸ ਨੂੰ ਸਾਰੀ ਸੁੱਖ ਸਹੂਲਤ ਦੀ ਵੀ ਲੋੜ ਹੈ ਕਿ ਨਹੀਂ? ਵੈਸੇ ਵੀ ਇਹ ਕਮਰਾ ਬਹੁਤ ਵੱਡਾ ਹੈ। ਪਿਤਾ ਜੀ ਦੇ ਜਾਣ ਤੋਂ ਬਾਅਦ ਤੁਹਾਨੂੰ ਇੰਨੇ ਵੱਡੇ ਕਮਰੇ ਦੀ ਕੀ ਲੋੜ ਹੈ? ਬੇਬੇ ਕੁਝ ਪਲ ਸ਼ਾਂਤ ਰਹੀ ਅਤੇ ਸੋਚਣ ਤੋਂ ਬਾਅਦ ਕਹਿੰਦੀ, ਅਸੀਂ ਛੱਤ ਵਾਲਾ ਕਮਰਾ ਵੀ ਕਿਰਾਏ 'ਤੇ ਦੇ ਸਕਦੇ ਹਾਂ। ਉਸ ਕਮਰੇ ਵਿੱਚ ਸਾਰੀਆਂ ਸਹੂਲਤਾਂ ਹਨ। ਇਸ 'ਤੇ ਸਿਮਰ ਨੇ ਕਿਹਾ, ਨਹੀਂ ਮਾਂ, ਅਸੀਂ ਉਹ ਕਮਰਾ ਕਿਰਾਏ 'ਤੇ ਨਹੀਂ ਦੇ ਸਕਦੇ। ਇਹ ਸਾਡੇ ਮਹਿਮਾਨਾਂ ਲਈ ਰੱਖਿਆ ਹੈ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਕੋਮਲ ਦੇ ਮਾਤਾ-ਪਿਤਾ ਆਉਂਦੇ ਜਾਂਦੇ ਰਹਿੰਦੇ ਹਨ। ਇਸ ਲਈ ਮਹਿਮਾਨਾਂ ਲਈ ਵਾਧੂ ਕਮਰਾ ਰੱਖਣਾ ਪਏਗਾ। ਬੇਬੇ ਸਭ ਕੁਝ ਸਮਝ ਗਈ ਕਿ ਪੁੱਤਰ ਨੇ ਮੇਰੇ ਵਾਲਾ ਕਮਰਾ ਹੀ ਕਿਰਾਏ 'ਤੇ ਦੇਣ ਦਾ ਫੈਸਲਾ ਕਰ ਲਿਆ ਹੈ, ਕਿਉਂਕਿ ਉਹ ਬੁਢਾਪੇ ਵਿੱਚ ਆਪਣੇ ਪੁੱਤਰ ਅਤੇ ਨੂੰਹ 'ਤੇ ਨਿਰਭਰ ਸੀ। ਇਸ ਲਈ ਸਿਮਰ ਦੀ ਗੱਲ 'ਤੇ ਬੇਬੇ ਨੇ ਜ਼ਿਆਦਾ ਵਿਰੋਧ ਨਾ ਕੀਤਾ। ਉਹ ਆਪਣੀਆਂ ਕੁਝ ਚੀਜ਼ਾਂ ਲੈ ਕੇ ਛੋਟੇ ਕਮਰੇ ਵਿੱਚ ਸ਼ਿਫਟ ਹੋ ਗਈ। ਦੂਜੇ ਪਾਸੇ ਪੁਰਾਣੇ ਛੋਟੇ ਜਿਹੇ ਕਮਰੇ ਵਿੱਚ ਉਸ ਦਾ ਦਮ ਘੁੱਟ ਰਿਹਾ ਸੀ। ਇਸ ਕਮਰੇ ਵਿੱਚ ਉਹ ਦਿਨ ਕੱਟ ਰਹੀ ਸੀ। ਨਵਾਂ ਕਿਰਾਏਦਾਰ ਆ ਗਿਆ। ਘਰ 'ਚ ਆਏ ਕਿਰਾਏਦਾਰ ਦਾ ਨਾਮ ਬਲਵੀਰ ਸਿੰਘ ਸੀ। ਉਹ ਇੱਕ NGO ਵਿੱਚ ਕੰਮ ਕਰਦਾ ਸੀ। ਉਹ ਹਰ ਰੋਜ਼ ਬੇਬੇ ਨਾਲ ਹੁੰਦਾ ਦੁਰਵਿਵਹਾਰ ਦੇਖਦਾ। ਇਹ ਸਭ ਕੁਝ ਦੇਖ ਕੇ ਉਸ ਨੂੰ ਬਹੁਤ ਬੁਰਾ ਲੱਗਦਾ। ਹੌਲੀ-ਹੌਲੀ ਬੇਬੇ ਨੇ ਬਲਵੀਰ ਨੂੰ ਆਪਣਾ ਪੁੱਤਰ ਦੀ ਤਰ੍ਹਾਂ ਸਮਝਣਾ ਸ਼ੁਰੂ ਕਰ ਦਿੱਤਾ। ਬਲਵੀਰ ਆ ਕੇ ਬੇਬੇ ਦਾ ਹਾਲ-ਚਾਲ ਪੁੱਛਦਾ। ਸਿਮਰ ਅਤੇ ਕੋਮਲ ਦਾ ਬੇਬੇ ਨਾਲ ਕੋਈ ਲੈਣਾ-ਦੇਣਾ ਨਹੀਂ ਸੀ। ਕੋਮਲ ਨੇ ਬਚਿਆ-ਖੁਚਿਆ ਖਾਣਾ ਬੇਬੇ ਦੀ ਥਾਲੀ ਵਿੱਚ ਪਾਇਆ ਤੇ ਸਿਮਰ ਨੇ ਉਸ ਵੱਲ ਵੇਖਿਆ ਤੱਕ ਨਹੀਂ। ਬੇਬੇ ਪਹਿਲਾਂ ਹੀ ਸਮਝ ਚੁੱਕੀ ਸੀ ਕਿ ਉਸ ਦਾ ਪੁੱਤਰ ਹੁਣ ਪਹਿਲਾਂ ਵਰਗਾ ਨਹੀਂ ਰਿਹਾ, ਉਹ ਬਦਲ ਚੁੱਕਿਆ ਹੈ। ਫਿਰ ਵੀ ਉਹ ਘਰ ਵਿੱਚ ਜਾਨਵਰਾਂ ਵਾਂਗ ਅੱਖਾਂ ਬੰਦ ਕਰਕੇ ਰਹਿੰਦੀ ਰਹੀ। ਉਸ ਦਾ ਹੋਰ ਕੋਈ ਸਹਾਰਾ ਨਹੀਂ ਸੀ। ਦੋ ਟੁਕੜਿਆਂ ਦੀ ਰੋਟੀ ਲਈ ਉਸ ਨੂੰ ਇਹ ਸਭ ਕੁਝ ਸਹਿਣਾ ਪੈਂਦਾ ਸੀ। ਕਈ ਵਾਰ ਬੇਬੇ ਬਹੁਤ ਰੋਂਦੀ। ਬੇਬੇ ਬਲਵੀਰ ਨੂੰ ਆਪਣੇ ਪਤੀ ਬਾਰੇ ਦੱਸਣ ਲੱਗੀ। ਉਸ ਦੇ ਪਤੀ ਦੀ ਮੌਤ ਪੁੱਤਰ ਦੀ ਅਣਗਹਿਲੀ ਕਾਰਨ ਹੋਈ, ਪਰ ਉਹ ਜ਼ਿਆਦਾ ਬੋਲਣ ਦੇ ਸਮਰੱਥ ਨਹੀਂ ਸੀ। ਜਦੋਂ ਪਤੀ ਕੰਮ 'ਤੇ ਜਾਂਦਾ ਸੀ ਤਾਂ ਸਾਨੂੰ ਦੋਵਾਂ ਨੂੰ ਘਰ ਵਿੱਚ ਬਹੁਤ ਇੱਜ਼ਤ ਮਿਲਦੀ ਸੀ। ਘਰ ਦਾ ਸਾਰਾ ਖਰਚਾ ਵੀ ਅਸੀਂ ਚੁੱਕਦੇ ਸੀ। ਜਦੋਂ ਤੱਕ ਮੇਰਾ ਪਤੀ ਘਰ ਚਲਾ ਰਿਹਾ ਸੀ, ਸਿਮਰ ਆਪਣੇ ਸਾਰੇ ਪੈਸੇ ਬਚਾ ਲੈਂਦਾ ਸੀ, ਪਰ ਹੁਣ ਸ਼ਰਮ ਕਰਕੇ ਉਸ ਨੂੰ ਸਾਰਾ ਖਰਚਾ ਕਰਨਾ ਪੈਂਦਾ। ਹੌਲੀ-ਹੌਲੀ ਮਾਪਿਆਂ ਦਾ ਖਰਚਾ ਉਸ ਲਈ ਬੋਝ ਬਣਦਾ ਗਿਆ, ਪਰ ਲੋਕਾਂ ਦੀ ਸ਼ਰਮ ਕਾਰਨ ਉਹ ਸਾਨੂੰ ਛੱਡ ਨਹੀਂ ਸਕਦਾ ਸੀ। ਇਸ ਦੌਰਾਨ ਪਤੀ ਦੀ ਤਬੀਅਤ ਵਿਗੜ ਗਈ ਅਤੇ ਉਸ ਦੀ ਮੌਤ ਹੋ ਗਈ। ਡਾਕਟਰ ਕੋਲ ਜਾਣ 'ਤੇ ਪਤਾ ਲੱਗਾ ਕਿ ਉਸ ਨੂੰ ਨਮੋਨੀਆ ਸੀ। ਡਾਕਟਰ ਥੋੜ੍ਹੀ ਮਹਿੰਗੀ ਦਵਾਈ ਲਿਖ ਦਿੰਦਾ ਸੀ, ਪਰ ਸਿਮਰ ਪੈਸੇ ਬਚਾਉਣ ਦਾ ਮਾਰਾ ਅੱਧੀ ਦਵਾਈ ਲੈ ਕੇ ਆਉਂਦਾ। ਪਹਿਲਾਂ ਤਾਂ ਪਤੀ ਦੀ ਸਿਹਤ ਵਿੱਚ ਸੁਧਾਰ ਹੋਇਆ, ਪਰ ਫਿਰ ਸਿਮਰ ਨੇ ਦਵਾਈਆਂ ਬੰਦ ਕਰ ਦਿੱਤੀਆਂ। ਮੇਰੇ ਪਤੀ ਨੇ ਵੀ ਇਹਨਾਂ ਗੱਲਾਂ ਵੱਲ ਬਹੁਤਾ ਧਿਆਨ ਨਾ ਦਿੱਤਾ, ਪਰ ਇੱਕ ਰਾਤ ਉਸ ਨੂੰ ਸਾਹ ਲੈਣ ਵਿੱਚ ਬਹੁਤ ਤਕਲੀਫ਼ ਹੋਈ। ਮੈਂ ਬਹੁਤ ਡਰ ਗਈ ਤੇ ਭੱਜ ਕੇ ਸਿਮਰ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਕਿਹਾ, ਕਿ ਤੇਰੇ ਪਿਤਾ ਜੀ ਦੀ ਤਬੀਅਤ ਬਹੁਤ ਵਿਗੜ ਗਈ ਹੈ, ਚੱਲ ਉਸ ਨੂੰ ਡਾਕਟਰ ਕੋਲ ਲੈ ਚੱਲੀਏ। ਇਸ 'ਤੇ ਸਿਮਰ ਨੇ ਕਿਹਾ ਕਿ ਮਾਂ, ਮੈਨੂੰ ਹੁਣ ਸੌਣ ਦੇ, ਮੈਨੂੰ ਬਹੁਤ ਨੀਂਦ ਆ ਰਹੀ ਹੈ, ਸਵੇਰੇ ਪਿਤਾ ਜੀ ਨੂੰ ਡਾਕਟਰ ਕੋਲ ਲੈ ਕੇ ਚੱਲਾਂਗੇ। ਇਹ ਕਹਿ ਕੇ ਉਸਨੇ ਦਰਵਾਜ਼ਾ ਬੰਦ ਕਰ ਲਿਆ। ਬੇਬੇ ਸਾਰੀ ਰਾਤ ਆਪਣੇ ਪਤੀ ਦੇ ਸਿਰਹਾਣੇ ਚਿੰਤਾ ਵਿੱਚ ਡੁੱਬੀ ਬੈਠੀ ਰਹੀ। ਕਦੀ ਉਹ ਛਾਤੀ ਦੀ ਮਾਲਿਸ਼ ਕਰਦੀ ਤੇ ਕਦੀ ਭਾਫ਼ ਦਿੰਦੀ। ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਵੇਰ ਤੱਕ ਉਸ ਦੀ ਮੌਤ ਹੋ ਗਈ। ਸਿਮਰ ਰੋਣ ਦਾ ਨਾਟਕ ਕਰਨ ਲੱਗਾ। ਕੋਮਲ ਤਾਂ ਇੰਜ ਰੋ ਰਹੀ ਸੀ ਜਿਵੇਂ ਉਸ ਦਾ ਸਹੁਰਾ ਨਹੀਂ, ਆਪਦਾ ਸਕਾ ਪਿਓ ਮਰ ਗਿਆ ਹੋਵੇ ਤੇ ਨਾਟਕ ਕਰਕੇ ਦਿਖਾ ਰਹੀ ਸੀ ਕਿ ਉਹ ਬਹੁਤ ਦੁਖੀ ਹੈ। ਬਸ ਮੈਨੂੰ ਹੀ ਸਭ ਤੋਂ ਵੱਧ ਸਦਮਾ ਲੱਗਾ, ਪਰ ਮੈਂ ਕੁਝ ਕਹਿ ਨਾ ਸਕੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ। ਮੈਂ ਇਹ ਕਹਿ ਨਹੀਂ ਸਕਦੀ ਸੀ ਕਿ ਮੇਰੇ ਪਤੀ ਦੀ ਮੌਤ ਲਈ ਤੁਸੀਂ ਦੋਨੋਂ ਜ਼ਿੰਮੇਵਾਰ ਹੋ ਤੇ ਮੈਂ ਸਬਰ ਦਾ ਘੁੱਟ ਭਰ ਲਿਆ। ਅੰਤਿਮ ਸੰਸਕਾਰ ਦੀ ਰਸਮ ਹੋ ਚੁੱਕੀ ਸੀ। ਮੇਰੇ ਮਨ ਵਿੱਚ ਹਮੇਸ਼ਾ ਇੱਕ ਗੱਲ ਚੱਲਦੀ ਰਹਿੰਦੀ, ਜੇਕਰ ਸਿਮਰ ਲਾਪਰਵਾਹੀ ਨਾ ਕਰਦਾ ਤੇ ਅੱਜ ਮੇਰਾ ਪਤੀ ਜੀਂਦਾ ਹੁੰਦਾ। ਉਸ ਦੀ ਮੌਤ ਤੋਂ ਬਾਅਦ ਕੋਮਲ ਤੇ ਸਿਮਰ ਦਾ ਵਿਵਹਾਰ ਕਾਫੀ ਬਦਲ ਗਿਆ। ਮੈਨੂੰ ਵੀ ਉਹਨਾਂ ਦੇ ਵਿਵਹਾਰ ਦੀ ਆਦਤ ਜਿਹੀ ਪੈ ਗਈ। ਇਸ ਲਈ ਮੈਨੂੰ ਵੀ ਉਹਨਾਂ ਤੋਂ ਕੋਈ ਉਮੀਦ ਨਾ ਰਹੀ। ਪਰ ਮੇਰਾ ਮਨ ਮੈਨੂੰ ਅੰਦਰੋਂ ਅੰਦਰ ਹੀ ਖਾ ਰਿਹਾ ਸੀ ਕਿ ਮੈਂ ਅਜਿਹੇ ਬੱਚੇ ਨੂੰ ਵੀ ਸਬਕ ਨਹੀਂ ਸਿਖਾ ਸਕਦੀ। ਫਿਰ ਬਲਵੀਰ ਨੇ ਬੇਬੇ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ ਤੇ ਨੂੰਹ ਨੂੰ ਸਬਕ ਸਿਖਾਉਣਾ ਚਾਹੁੰਦੀ ਹੈ ਤਾਂ ਜਿਵੇਂ ਮੈਂ ਕਹਿਣਾ ਉਵੇਂ ਹੀ ਕਰ। ਇਹ ਸ਼ਬਦ ਸੁਣ ਕੇ ਬੇਬੇ ਦੀਆਂ ਅੱਖਾਂ ਵਿੱਚੋਂ ਇੱਕ ਨਵੀਂ ਆਸ ਜਾਗ ਪਈ ਅਤੇ ਸਿਮਰ ਕੋਲ ਗਈ ਤੇ ਕਿਹਾ, ਮੈਂ ਤੁਹਾਡੇ ਦੋਵਾਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਮੈਨੂੰ ਲੱਗਦਾ ਹੈ ਕਿ ਤੁਹਾਨੂੰ ਦੋਵਾਂ ਨੂੰ ਮੇਰੇ ਨਾਲ ਰਹਿਣ ਵਿੱਚ ਸਮੱਸਿਆ ਆ ਰਹੀ ਹੈ। ਇਸ ਲਈ ਮੈਂ ਸੋਚਿਆ ਕਿ ਮੈਂ ਇੱਕ ਬਿਰਧ ਆਸ਼ਰਮ ਵਿੱਚ ਰਹਾਂ। ਬੇਬੇ ਦੀ ਗੱਲ ਸੁਣ ਕੇ ਕੋਮਲ ਬਹੁਤ ਖੁਸ਼ ਹੋਈ। ਸਿਮਰ ਨੇ ਥੋੜ੍ਹਾ ਉਦਾਸ ਹੋਣ ਦਾ ਦਿਖਾਵਾ ਕੀਤਾ। ਫਿਰ ਥੋੜ੍ਹੀ ਦੇਰ ਬਾਅਦ ਬੇਬੇ ਨੇ ਦੋਹਾਂ ਦੇ ਚਿਹਰੇ ਦੇ ਹਾਵ-ਭਾਵ ਦੇਖ ਕੇ ਕਿਹਾ, ਸਿਮਰ, ਤੈਨੂੰ ਉਦਾਸ ਹੋਣ ਦੀ ਲੋੜ ਨਹੀਂ ਤੇ ਕੋਮਲ, ਤੈਨੂੰ ਇੰਨਾ ਖੁਸ਼ ਹੋਣ ਦੀ ਵੀ ਲੋੜ ਨਹੀਂ। ਪਹਿਲਾਂ ਮੇਰੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੋ। ਇਹ ਸਭ ਕੁਝ ਬੇਬੇ ਨੇ ਮੁਸਕਰਾ ਕੇ ਕਿਹਾ ਕਿ ਮੈਂ ਬਿਰਧ ਆਸ਼ਰਮ ਵਿੱਚ ਜਾਵਾਂਗੀ, ਪਰ ਇਸ ਘਰ ਤੋਂ ਕਿਤੇ ਨਹੀਂ ਜਾਵਾਂਗੀ। ਮੈਂ ਇਸ ਘਰ ਨੂੰ ਹੀ ਬਿਰਧ ਆਸ਼ਰਮ ਬਣਾਵਾਂਗੀ। ਹੁਣ ਤੇਰੇ ਵਰਗੇ ਸਵਾਰਥੀ ਨੂੰਹ ਪੁੱਤਰ ਇੱਥੇ ਨਹੀਂ ਰਹਿਣਗੇ। ਮੇਰੇ ਵਰਗੇ ਬੁੱਢੇ ਤੇ ਬੇਸਹਾਰਾ ਲੋਕ ਇੱਥੇ ਰਹਿਣਗੇ। ਇਹ ਮੇਰਾ ਅੰਤਿਮ ਫੈਸਲਾ ਹੈ। ਇਹ ਸੁਣ ਕੇ ਸਿਮਰ ਤੇ ਕੋਮਲ ਦੋਵੇਂ ਹੈਰਾਨ ਹੋ ਗਏ, ਇੱਕ ਦੂਜੇ ਵੱਲ ਵੇਖਣ ਲੱਗੇ। ਦੋਹਾਂ ਨੇ ਸੋਚਿਆ ਸੀ ਕਿ ਬੇਬੇ ਘਰ ਛੱਡ ਕੇ ਚਲੀ ਜਾਵੇਗੀ ਅਤੇ ਉਹ ਖੁਸ਼ੀ-ਖੁਸ਼ੀ ਰਹਿਣਗੇ ਤੇ ਬੇਬੇ ਦੀ ਜ਼ਿੰਮੇਵਾਰੀ ਨਹੀਂ ਚੱਕਣੀ ਪਵੇਗੀ, ਉਸ ਦੀ ਦੇਖਭਾਲ ਨਹੀਂ ਕਰਨੀ ਪਵੇਗੀ। ਪਰ ਇੱਥੇ ਤਾਂ ਸਭ ਕੁਝ ਹੀ ਉਲਟ ਹੋ ਗਿਆ। ਬੇਬੇ ਦੀਆਂ ਗੱਲਾਂ ਸੁਣ ਕੇ ਸਿਮਰ ਨੂੰ ਗੁੱਸੇ ਨਾਲ ਕਿਹਾ ਕਿ ਮਾਂ, ਤੁਹਾਡਾ ਦਿਮਾਗ ਤਾਂ ਠੀਕ ਹੈ? ਮੈਂ ਇਸ ਘਰ ਦਾ ਮਾਲਕ ਹਾਂ, ਫਿਰ ਤੁਸੀਂ ਇਸ ਘਰ ਨੂੰ ਬਿਰਧ ਆਸ਼ਰਮ ਕਿਵੇਂ ਬਣਾ ਸਕਦੇ ਹੋ?
ਤੂੰ ਭੁੱਲ ਰਿਹਾ ਹੈ ਬੇਟਾ, ਹੁਣ ਤੱਕ ਇਹ ਘਰ ਮੇਰੇ ਨਾਮ ਸੀ। ਬੇਬੇ ਗੁੱਸੇ ਨਾਲ ਬੋਲੀ, ਤੁਸੀਂ ਦੋਹਾਂ ਨੇ ਮੈਨੂੰ ਬਹੁਤ ਤੰਗ ਕੀਤਾ। ਛੋਟੀਆਂ-ਛੋਟੀਆਂ ਗੱਲਾਂ ਤੇ ਮੇਰੀ ਬੇਇੱਜ਼ਤੀ ਕੀਤੀ। ਬਿਮਾਰੀ ਦੌਰਾਨ ਵੀ ਮੇਰੇ ਵੱਲ ਧਿਆਨ ਨਾ ਦਿੱਤਾ। ਤੇਰਾ ਬਾਪੂ ਵੀ ਮੈਨੂੰ ਛੱਡ ਕੇ ਚਲਾ ਗਿਆ। ਜੇ ਮੈਂ ਕੋਈ ਸਖਤ ਫੈਸਲਾ ਨਾ ਲਿਆ ਤਾਂ ਮੇਰਾ ਵੀ ਹਾਲ ਬੁਰਾ ਹੀ ਹੋਣਾ। ਇਸ ਲਈ ਮੈਂ ਸੋਚਿਆ ਕਿ ਪੁੱਤਰ ਦੇ ਝੂਠੇ ਪਿਆਰ ਦੇ ਜਾਲ ਵਿੱਚ ਫਸਣ ਨਾਲੋਂ ਆਪਣੇ ਬਾਰੇ ਸੋਚਣਾ ਬਿਹਤਰ ਹੈ। ਸਿਮਰ ਨੇ ਗੋਡਿਆਂ ਭਾਰ ਹੋ ਕੇ ਕਿਹਾ, ਮਾਂ, ਮੈਨੂੰ ਮਾਫ਼ ਕਰ ਦਿਓ। ਅਸੀਂ ਦੋਵੇਂ ਤੁਹਾਡਾ ਖਿਆਲ ਰੱਖਾਂਗੇ, ਕਦੇ ਤੇਰੀ ਬੇਇੱਜ਼ਤੀ ਨਹੀਂ ਕਰਾਂਗੇ। ਤੁਸੀਂ ਅਜਿਹਾ ਨਾ ਕਰੋ। ਥੋੜ੍ਹਾ ਸੋਚ ਕੇ ਦੇਖੋ ਕਿ ਅਸੀਂ ਕਿੱਥੇ ਜਾਵਾਂਗੇ, ਸਾਡੇ ਨਾਲ ਕੀ ਹੋਵੇਗਾ। ਬੇਬੇ ਨੇ ਉੱਚੀ ਆਵਾਜ਼ ਵਿੱਚ ਕਿਹਾ, ਮੈਂ ਤੇ ਤੁਹਾਡੇ ਪਿਤਾ ਨੇ ਤੁਹਾਨੂੰ ਚੰਗੇ ਸੰਸਕਾਰ ਦਿੱਤੇ ਸੀ, ਫਿਰ ਵੀ ਤੁਸੀਂ ਸਿਰਫ ਆਪਣੇ ਦੋਵਾਂ ਬਾਰੇ ਸੋਚਿਆ ਤੇ ਸਾਡੇ ਬਾਰੇ ਨਹੀਂ। ਫਿਰ ਮੈਂ ਤੁਹਾਡੇ ਬਾਰੇ ਕਿਵੇਂ ਸੋਚ ਸਕਦੀ ਹਾਂ? ਤੁਸੀਂ ਆਪਣੇ ਬਾਰੇ ਸੋਚੋ, ਮੇਰੇ ਬਾਰੇ ਚਿੰਤਾ ਨਾ ਕਰੋ। ਜਲਦੀ ਤੋਂ ਜਲਦੀ ਘਰ ਖਾਲੀ ਕਰ ਦਿਓ, ਕਿਉਂਕਿ ਇਸ ਘਰ ਵਿੱਚ ਚੰਗੇ ਲੋਕ ਹੀ ਰਹਿਣਗੇ। ਇਹ ਕਹਿ ਕੇ ਬੇਬੇ ਆਪਣੇ ਕਮਰੇ ਵਿੱਚ ਚਲੀ ਗਈ। ਸਿਮਰ ਅਤੇ ਕੋਮਲ ਸ਼ਾਂਤ ਬੇਬੇ ਨੂੰ ਜਾਂਦੇ ਹੋਏ ਦੇਖਦੇ ਰਹੇ। ਬੇਬੇ ਨੇ ਬੁੱਢੇ ਅਤੇ ਬੇਸਹਾਰੇ ਲੋਕਾਂ ਨੂੰ ਪਨਾਹ ਦਿੱਤੀ। ਲੋਕ ਬੇਬੇ ਦੇ ਘਰ ਆਉਣਾ ਪਸੰਦ ਕਰਦੇ ਸਨ। ਬਲਵੀਰ ਦੀ ਮਦਦ ਨਾਲ ਬਿਰਧ ਆਸ਼ਰਮ ਚੰਗੀ ਤਰ੍ਹਾਂ ਚੱਲਣ ਲੱਗਾ ਤੇ ਬੇਬੇ ਹੁਣ ਬਹੁਤ ਖੁਸ਼ ਸੀ। ਉਸ ਦੇ ਮਨ ਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਨਹੀਂ ਸੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਨਲਾਇਕ ਪੁੱਤਰ। ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ pendu zindagi ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।